ਇਸ ਤਰ੍ਹਾਂ ਹੈ ਭਈ ਸਾਰੇ ਦੇਸ਼ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਉੱਤੇ ਜਦੋਂ ਤੋਂ ਲੋਕ ਸਭਾ ਚੋਣਾਂ ਦਾ ਆਰੰਭ ਹੋਇਆ, ਉਦੋਂ ਤੋਂ ਹਰ ਸੂਬੇ ਵਿੱਚ ਉਹਦਾ ਵਿਰੋਧ ਕੀਤਾ ਗਿਆ ਭਾਜਪਾ ਦਾ। ਤੇ ਹੁਣ ਪੰਜਾਬ ਦੀ ਇਲੈਕਸ਼ਨ ਪਹਿਲੀ ਤਰੀਕ ਨੂੰ ਹੈ, ਇਸ ਕਰਕੇ ਬੜੇ ਜ਼ੋਰਦਾਰ ਤਰੀਕੇ ਨਾਲ ਸਾਰੇ ਪੰਜਾਬ ਵਿੱਚ ਇਹਦਾ ਵਿਰੋਧ ਕੀਤਾ ਜਾ ਰਿਹਾ। ਅੱਜ ਅਸੀਂ ਇੱਥੇ ਐਲਾਨ ਕੀਤਾ ਹੈ ਵੀ ਪ੍ਰਧਾਨ ਮੰਤਰੀ ਆ ਰਿਹਾ, ਉਹਦੀਆਂ ਪਾਲਿਸੀਜ਼ ਪ੍ਰੋ ਕਾਰਪੋਰੇਟ ਨੇ, ਉਹ ਤਾਨਾਸ਼ਾਹੀ ਵਤੀਰਾ ਉਹਦਾ, ਤੇ ਸਾਰੀ ਦੁਨੀਆ ਦੇਖ ਰਹੀ ਹੈ ਵੀ ਇੱਕ ਨਵੇਂ ਜੰਮੇ ਤਾਨਾਸ਼ਾਹ ਨੂੰ ਹਿੰਦੁਸਤਾਨ ਦੇ ਲੋਕ ਕਿੱਦਾਂ ਦਾ ਸਮਰਥਨ ਦਿੰਦੇ ਨੇ। ਤੇ ਅਸੀਂ ਫੈਸਲਾ ਕੀਤਾ ਵੀ ਜਦੋਂ ਪੰਜਾਬ 'ਚ ਆਏਗਾ, ਅਸੀਂ ਸ਼ਾਂਤਮਈ ਤਰੀਕੇ ਨਾਲ ਕਾਲੇ ਝੰਡੇ ਦਿਖਾ ਕੇ ਉਹਦਾ ਵਿਰੋਧ ਕਰਾਂਗੇ।
ਤੇ ਇਸ ਤੋਂ ਬਿਨਾਂ ਜਿੱਥੇ ਭਾਜਪਾ ਦੇ ਉਮੀਦਵਾਰ ਖੜੇ ਆ ਸਾਰੇ ਜੀ, ਉੱਥੇ ਪਿੰਡਾਂ ਦੇ ਵਿੱਚ ਵੀ?
ਨਹੀਂ, ਹੁਣ ਤਾਂ ਪ੍ਰਧਾਨ ਮੰਤਰੀ 3 ਦਿਨ ਰਹਿਣਾ, ਰੋਜ਼ ਉਹਦਾ ਵਿਰੋਧ ਹੋ ਹੀ ਜਾਣਾ ਹੈ। ਤੇ ਥਾਂ ਥਾਂ ਜਿਵੇਂ ਪਹਿਲਾਂ ਵਿਰੋਧ ਕਰਦੇ ਨੇ, ਉਹ ਕਰਦੇ ਨੇ। ਔਰ ਇੱਕ ਮੈਂ ਅਪੀਲ ਕਰਾਂਗਾ ਸਾਰੇ ਸਾਡੇ ਕੇਡਰ ਨੂੰ, ਸਾਰੇ ਕਿਸਾਨਾਂ ਨੂੰ ਵੀ ਹੁਣ ਜਾ ਕੇ ਫੀਲਡ ਵਿੱਚ ਆਪਣੇ ਬੂਥ ਲੈਵਲ ਤੱਕ ਵੀ ਅਪਰੋਚ ਕਰਨ ਦੀ ਕੋਸ਼ਿਸ਼ ਹੈ ਤਾਂ ਕਿ ਭਾਜਪਾ ਨੂੰ ਵੋਟ ਨਾ ਪਏ।
ਹੰਸਰਾਜ ਹੰਸ ਤੇ ਬਿੱਟੂ ਜਿਹੜੇ ਗਲਤ ਭਾਸ਼ਾ ਯੂਜ਼ ਕਰ ਰਹੇ ਆ।
ਇਹਦਾ ਮਤਲਬ ਇਹ ਹੈ ਵੀ ਉਹਨਾਂ ਨੂੰ ਤਕਲੀਫ ਹੋਈ ਹੈ ਇਸ ਮੋਰਚੇ ਦੀ, ਉਹ ਭੜਕੇ ਹੋਏ ਆ।
ਰਾਜੇਵਾਲ ਸਾਹਿਬ,
ਅਸੀਂ ਉਹਨਾਂ ਦੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ।
ਪਰ ਰਾਜ ਸਾਹਿਬ, ਇੱਕ ਵੀ ਕਹਿੰਦੇ ਆ ਕਿ ਸੰਯੁਕਤ ਕਿਸਾਨ ਮੋਰਚਾ ਜੀ ਇੱਥੇ ਪੂਰਾ ਇਕਜੁੱਟ ਨਹੀਂ ਹੈਗਾ।
ਰਾਜੇਵਾਲ ਸਾਹਿਬ, ਕਿੱਥੇ ਕੁ ਦੇਖਦੇ ਹੋ ਬੱਬਰ ਜੀ? ਇੱਕ ਮਿੰਟ ਸੁਣ
ਹੈ ਜੀ, ਐਸੀ ਕੋਈ ਗੱਲ ਨਹੀਂ, ਸਾਰੇ ਇੱਕੋ ਮੰਗਾਂ ਲਈ ਲੜ ਰਹੇ ਨੇ ਔਰ ਇਕੱਠੇ ਲੜ ਰਹੇ ਆ।
ਸੰਯੁਕਤ ਕਿਸਾਨ ਮੋਰਚਾ।
ਕਰ ਲਈਏ ਇੱਕ ਸਵਾਲ ਜੀ। ਰਾਜੇਵਾਲ ਸਾਹਿਬ, ਲੰਬੇ ਸਮੇਂ ਤੋਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਸੰਘਰਸ਼ ਚੱਲਦਾ ਪਿਆ ਹੈ, ਸਰਕਾਰ ਵੀ ਬਦਲਣ ਲਈ ਜ਼ੋਰ ਲਾ ਰਹੇ, ਕਿਸ ਤਰ੍ਹਾਂ ਲੱਗਦਾ ਵੀ ਨੇੜੇ ਭਵਿੱਖ 'ਚ ਕਿਸਾਨੀ ਦੇ ਮੁੱਦੇ ਮਸਲੇ ਹੱਲ ਹੁੰਦੇ ਲੱਗਦੇ ਆ ਜੀ?
ਦੇਖੋ, ਐਸ ਸਰਕਾਰ ਤੋਂ ਛੁਟਕਾਰਾ ਪਾਉਣਾ ਬਹੁਤਾ ਜ਼ਰੂਰੀ ਹੈ, ਕਿਉਂਕਿ ਇਹਨੂੰ ਅਸੀਂ ਟੈਸਟ ਕਰ ਚੁੱਕੇ ਹਾਂ 10 ਸਾਲ।
ਜੀ
ਇਹਦੀਆਂ ਸਾਰੀਆਂ ਪਾਲਿਸੀਜ਼ ਪ੍ਰੋ ਕਾਰਪੋਰੇਟ ਰਹੀਆਂ।
ਜੀ।
ਇੱਕ ਇੱਕ ਕਰਕੇ ਸਾਰੇ ਅਦਾਰੇ ਇਹਨਾਂ ਨੇ ਕਾਰਪੋਰੇਟ ਹਾਊਸਿਸ ਨੂੰ ਵੇਚਤੇ, ਰੇਲਵੇਜ਼ ਕਾਰਪੋਰੇਟ ਨੂੰ ਦੇਤੀ, ਕੋਲਾ ਕਾਰਪੋਰੇਟ ਨੂੰ ਦੇਤਾ, ਕਮਿਊਨੀਕੇਸ਼ਨ ਕਾਰਪੋਰੇਟ ਨੂੰ ਦੇਤਾ, ਬੰਦਰਗਾਹਾਂ, ਏਅਰਪੋਰਟ, ਸਭ ਕੁਝ ਕਾਰਪੋਰੇਟਸ ਨੂੰ ਦੇਤਾ ਔਰ ਦੇਈ ਜਾ ਰਹੇ ਨੇ। ਔਰ ਇਹ ਤੋਂ ਵੀ ਅਗਲੀ ਗੱਲ ਹੈ ਵੀ ਜਦੋਂ ਬੀਜੇਪੀ ਵਾਲੇ ਦਾਅਵੇ ਕਰਦੇ ਨੇ ਅਸੀਂ ਜੀ ਕਿਸਾਨਾਂ ਦਾ ਇਹ ਕਰਤਾ, ਮੈਨੂੰ ਅਫਸੋਸ ਹੁੰਦਾ ਹੈ ਬਈ 16 ਲੱਖ ਕਰੋੜ ਰੁਪਈਆ ਇਹਨਾਂ ਨੇ ਕਾਰਪੋਰੇਟ ਹਾਊਸਿਸ ਦਾ ਤਾਂ ਮਾਫ ਕਰਤਾ, ਕਿਸਾਨਾਂ ਔਰ ਮਜ਼ਦੂਰਾਂ ਵਾਸਤੇ ਇਹਨਾਂ ਕੋਲ ਕੋਈ ਪੈਸਾ ਨਹੀਂ। ਇਹ ਤੋਂ ਵੀ ਇੱਕ ਹੋਰ ਬੜੀ ਮਜ਼ੇਦਾਰ ਗੱਲ ਹੈ, ਜਦੋਂ ਇਹ ਕਹਿੰਦੇ ਆ ਬਈ 32,000 ਕਰੋੜ ਰੁਪਈਏ ਦੀ ਸੇਲ ਪ੍ਰਾਈਸ ਸੀ ਸਾਡੇ ਆਉਣ ਤੋਂ ਪਹਿਲਾਂ ਕਣਕ ਝੋਨੇ ਦੀ, ਜਿਹੜੀ 70,000 ਕਰੋੜ ਦੀ ਹੋ ਗਈ। ਉਹ ਇਹ ਨਹੀਂ ਦੱਸਦੇ ਵੀ ਅਸੀਂ A2 FL ਨਾਲ ਭਾਅ ਦਿੱਤਾ, C2 50% ਦਾ ਉਹਨਾਂ ਦਾ ਵਾਅਦਾ ਸੀ। ਜੇ ਉਹਦੇ ਨਾਲ ਵਰਕਆਊਟ ਕਰੀਏ ਤਾਂ ਸਿਰਫ ਆਹ ਜਿਹੜਾ ਪਿਛਲਾ ਸਾਲ ਲੰਘ ਕੇ ਗਿਆ, ਇਹਦੇ 'ਚ 3000 ਕਰੋੜ ਰੁਪਈਆ ਸਾਡਾ ਰਗੜ ਗਏ। ਔਰ ਫਿਰ ਪਿਛਲੇ 10 ਸਾਲਾਂ ਵਿੱਚ ਕਿੰਨਾ ਘਾਟਾ ਪਾ ਗਏ ਉਹ ਅਲੱਗ। ਇਹ ਤੋਂ ਬਿਨਾਂ ਉਹ ਇਹ ਨਹੀਂ ਦੱਸਦੇ ਵੀ ਇਹਨਾਂ ਦੇ ਆਉਣ ਤੋਂ ਪਹਿਲਾਂ ਖੇਤੀ ਦੀ ਕਿਸੇ ਇਨਪੁਟ ਦੇ ਉੱਤੇ ਕੋਈ GST tax ਨਹੀਂ ਸੀ ਹੁੰਦਾ।
ਇਹਨਾਂ ਨੇ ਪਹਿਲਾਂ 18% ਲਾਇਆ, ਹੁਣ 28% ਟੈਕਸ ਕਰਤਾ। ਇਹ ਨਹੀਂ ਦੱਸਦੇ ਡੀਜ਼ਲ ਔਰ ਪੈਟਰੋਲ ਦੇ ਉੱਤੇ ਇਹਨਾਂ ਨੇ ਸਾਰੇ ਲੋਕਾਂ ਦਾ ਕਚੂਮਰ ਕੱਢ ਕੇ 30 ਲੱਖ ਕਰੋੜ ਰੁਪਈਆ ਇਕੱਠਾ ਕੀਤਾ। ਇਹ ਨਹੀਂ ਦੱਸਦੇ ਵੀ 55 ਰੁਪਏ ਡੀਜ਼ਲ ਦਾ ਭਾਅ ਹੁੰਦਾ ਸੀ, ਹੁਣ 87 ਰੁਪਏ ਹੈ। ਇਹ ਗੱਲਾਂ ਨਹੀਂ ਇਹ ਕਰਨਗੇ। ਇਹ ਹਿੰਦੂ ਮੁਸਲਿਮ ਕਰਨਗੇ, ਲੋਕਾਂ ਨੂੰ ਬਹਿਕਾਉਣਗੇ, ਜਾਤ ਪਾਤ ਦੀ ਰਾਜਨੀਤੀ ਕਰਨਗੇ। ਇਹੋ ਜਿਹੇ ਲੋਕ ਦੇਸ਼ ਦੇ ਹਿੱਤ ਵਿੱਚ ਕਦੇ ਹੋ ਨਹੀਂ ਸਕਦੇ। ਇਹ ਦੇਸ਼ ਸੈਕੂਲਰ ਦੇਸ਼ ਹੈ। ਅੱਜ ਸਾਰੀ ਦੁਨੀਆ ਇਸੇ ਕਰਕੇ ਦੇਖ ਰਹੀ ਹੈ ਵੀ ਲੋਕ ਕੀ ਫੈਸਲਾ ਦਿੰਦੇ ਆ, ਔਰ ਸਾਨੂੰ ਯਕੀਨ ਹੈ ਵੀ ਮੋਦੀ ਤੋਂ ਲੋਕਾਂ ਨੇ ਛੁਟਕਾਰਾ ਪਾ ਲਿਆ।
ਜਿੱਦਾਂ ਰਾਜੇਵਾਲ ਸਾਹਿਬ, ਇੰਡੀਆ ਅਲਾਇੰਸ ਵਾਲੇ ਵੀ ਲੈ ਕੇ ਆਏ ਆ, ਗਰੰਟੀ ਲੈ ਕੇ ਆਏ ਆ, ਐਮਐਸਪੀ ਦੀ ਆਸ ਹੈਗੀ ਹੈ ਜੀ ਇਹਨਾਂ ਨੂੰ?
ਉਹ ਅੱਜ ਤਾਂ ਡਿਕਟੇਟਰਸ਼ਿਪ ਤੋਂ ਖਹਿੜਾ ਛਡਾਉਣ ਦਾ ਹੈ। ਅਸੀਂ ਸਾਰਿਆਂ ਨੂੰ ਜਾਣਦੇ ਹਾਂ ਕਿਹੜਾ ਕਿੰਨੇ ਕੁ ਪਾਣੀ 'ਚ ਹੈ। ਉਹ ਲਿਬਰਲਾਈਜੇਸ਼ਨ ਦਾ ਦੌਰ ਉਹਨਾਂ ਨੇ ਸ਼ੁਰੂ ਕੀਤਾ ਸੀ। ਉਹ ਜਦੋਂ ਕਰਨਗੇ, ਚੰਗੀ ਗੱਲ ਹੈ, ਧੰਨਵਾਦ ਆ ਉਹਨਾਂ ਦਾ। ਕਹਿੰਦੇ ਆ, ਫਸਦੇ ਆ ਵਾਅਦਾ ਕਰਕੇ, ਅਸੀਂ ਲੜਾਂਗੇ ਉਹਦੇ ਵਾਸਤੇ ਵੀ।